ਮਾਣਯੋਗ ਮੁੱਖ ਮੰਤਰੀ punjab sir bhagwant singh maan, ਮੇਰੇ ਅੱਜ ਦੇ ਲਫ਼ਜ਼, ਅੱਜ ਦੇ ਬੋਲ ਸਿਰਫ ਤੁਹਾਡੇ ਲਈ, ਔਰ ਮੈਂ ਬਾਕੀਆਂ ਵਾਂਗ ਤੁਹਾਡਾ ਕੋਈ ਮਜ਼ਾਕ ਨਹੀਂ ਉਡਾਉਣਾ ਚਾਹੁੰਦਾ। ਮੈਂ ਗੱਲ ਕਰਨ ਲੱਗਾ ਪਰਸੋਂ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਦੇ ਉੱਤੇ ਰਾਜ ਪੱਧਰੀ ਸਮਾਗਮ ਜਿਹੜਾ ਜਲੰਧਰ ਦੇ ਵਿੱਚ ਹੋਇਆ, ਜਿੱਥੇ ਤੁਸੀਂ ਮੁੱਖ ਮਹਿਮਾਨ ਸੀਗੇ। ਵਧਾਈ ਤੇ ਤੁਸੀਂ punjab ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ ਦੇ ਰਹੇ ਸੀਗੇ ਅਠੱਤਰਵੇਂ ਆਜ਼ਾਦੀ ਦਿਹਾੜੇ ਦੀ। ਆਪ ਖੁਦ ਤੁਸੀਂ ਕਿਤੇ ਵੀ ਆਜ਼ਾਦ ਨਜ਼ਰ ਨਹੀਂ ਸੀ ਆ ਰਹੇ। ਆਜ਼ਾਦੀ ਦਿਹਾੜੇ ਦੇ ਉੱਤੇ ਤੁਸੀਂ ਖੁਦ ਨੂੰ ਇੱਕ ਸੱਤ ਬਾਈ ਚਾਰ ਦੇ ਬਕਸੇ ਦੇ ਵਿੱਚ ਕੈਦ ਕਰਕੇ ਰੱਖ ਲਿਆ, ਜਿਹਦੇ ਵਿੱਚ ਖੜੇ ਹੋ ਕੇ ਤੁਸੀਂ ਭਾਸ਼ਣ ਦੇ ਰਹੇ ਸੀਗੇ। ਔਰ ਉਸ ਬਕਸੇ ਦੇ ਵਿੱਚ ਕੈਦ ਕੌਣ ਸੀਗਾ? ਉਹ ਵੀ ਇੱਕ ਇਨਕਲਾਬੀ ਸੀਐਮ। ਇਨਕਲਾਬੀ ਤੇ ਆਪਣੀ ਜਾਨ ਦੇ ਦਿੰਦਾ ਪਰ ਗੁਲਾਮੀ ਨਹੀਂ ਸਹਿੰਦਾ, ਤੇ ਆਪਾਂ ਇੱਕ ਬਕਸੇ ਦੇ ਵਿੱਚ ਹੀ ਗੁਲਾਮ ਬਣ ਕੇ ਰਹਿ ਗਏ। ਉਹਨਾਂ ਲੋਕਾਂ ਤੋਂ ਇੰਨਾ ਕੀ ਖਤਰਾ ਹੋ ਗਿਆ ਜਿਨ੍ਹਾਂ ਦੇ ਸਿਰ ਦੇ ਉੱਤੇ ਬਣੇ ਹੋ, ਜਿਨ੍ਹਾਂ ਨੇ ਤੁਹਾਨੂੰ ਇੰਨੇ ਯੋਗ ਬਣਾਇਆ ਕਿ ਰਾਜ ਪੱਧਰੀ ਸਮਾਗਮ ਦੇ ਉੱਤੇ ਮੁੱਖ ਮਹਿਮਾਨ ਤੁਸੀਂ ਹੋ, ਮੁੱਖ ਮੰਤਰੀ ਤੁਸੀਂ ਹੋ। ਮਾੜੀ ਗੱਲ ਹੈ, ਮੈਨੂੰ ਬੁਰੀ ਲੱਗੀ, ਮੈਂ ਤਾਂ ਤੁਹਾਨੂੰ ਕਹਿਣ ਲੱਗਾ ਵਾਂ ਕਿ ਇੰਨੀ ਸਿਕਿਉਰਿਟੀ ਜਿਹੜੀ ਹੁੰਦੀ ਹੈ ਨਾ, ਉਹ ਮਾੜੇ ਲੋਕਾਂ ਤੋਂ ਬਚਣ ਲਈ ਹੁੰਦੀ ਹੈ, ਨਾ ਕਿ ਆਪਣੀ ਜਨਤਾ ਤੋਂ, ਆਪਾਂ ਆਪਾਂ ਨੂੰ ਜਿਹੜੇ ਲੋਕਾਂ ਨੇ ਬਣਾਇਆ ਹੋਵੇ ਉਹਨਾਂ ਤੋਂ ਬਚਣ ਲਈ ਹੁੰਦੀ ਹੈ। ਨਾਲੇ ਤੁਸੀਂ ਤੇ ਕੰਬੋ ਯਾਰ, ਪੋਲੀਟੀਸ਼ਨ ਪਲੱਸ ਕਲਾਕਾਰ, ਤੇ ਦੋਵਾਂ ਨੂੰ ਭੀੜ ਜਿਹੜੀ ਬਹੁਤ ਪਸੰਦ ਹੁੰਦੀ ਹੈ। ਫਿਰ ਦੋ ਸਾਲਾਂ ਦੇ ਵਿੱਚ ਐਡੀ ਕੀ ਗੱਲ ਹੋ ਗਈ ਕਿ punjab ਦੀ ਜਨਤਾ ਨੇ ਜਿਹਨੇ ਸਭ ਤੋਂ ਉੱਚਾ ਤੁਹਾਨੂੰ ਅਹੁਦਾ ਦਿੱਤਾ ਵਾ, ਜਿਸ ਅਹੁਦੇ ਦੇ ਉੱਤੇ ਤੁਹਾਨੂੰ ਬਿਠਾਇਆ ਵਾ, ਅੱਜ ਉਸੇ ਜਨਤਾ ਦੇ ਉੱਤੇ ਵਿਸ਼ਵਾਸ ਨਹੀਂ ਰਿਹਾ, ਉਹਦੇ ਕੋਲੋਂ ਹੀ ਬਕਸੇ ਬਣਾ ਕੇ ਆਪਾਂ ਨੂੰ ਉਹਨਾਂ ਨੂੰ ਸੰਬੋਧਨ ਕਰਨਾ ਪੈ ਰਿਹਾ ਵਾ। ਉਹੀ ਜਨਤਾ ਤੁਹਾਨੂੰ ਅੱਤਵਾਦੀ ਕਿਉਂ ਲੱਗਣ ਲੱਗ ਪਈ punjab ਦੀ, ਵੀ ਉਹਦੇ ਕੋਲੋਂ ਖਤਰਾ ਕਾਹਦਾ ਮਹਿਸੂਸ ਹੋਣਾ ਸ਼ੁਰੂ ਹੋ ਗਿਆ। ਐਦਾਂ ਤੇ ਤੁਹਾਡੇ ਉਸਤਾਦ ਜਿਹੜੇ ਸ਼੍ਰੀ ਅਰਵਿੰਦ ਕੇਜਰੀਵਾਲ ਨੇ, ਦਿੱਲੀ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਕਦੀ ਵੀ ਨਹੀਂ ਕੀਤਾ ਵੀ ਉਹਨਾਂ ਦੇ ਉੱਤੇ ਜੇ ਇੰਨੇ ਹਮਲੇ ਹੁੰਦੇ ਰਹੇ, ਵਿਰੋਧੀਆਂ ਵੱਲੋਂ ਕਰਾਏ ਜਾਂਦੇ ਰਹੇ ਜਾਂ ਜਨਤਾ ਨੇ ਕੀਤੇ, ਜਿਹਦੇ 'ਚ ਕਦੀ ਉਹਨਾਂ ਦੇ ਉੱਤੇ ਚੱਪਲ ਸੁੱਟ ਦਿੱਤੀ ਜਾਂਦੀ ਸੀ, ਕਦੀ ਉਹਨਾਂ ਦੇ ਉੱਤੇ ਘਸੁੰਨ ਮਾਰ ਕੇ ਹਮਲਾ ਕੀਤਾ ਜਾਂਦਾ ਸੀਗਾ, ਕਦੀ ਚਪੇੜ ਮਾਰ ਕੇ ਹਮਲਾ ਕੀਤਾ ਜਾਂਦਾ ਸੀ, ਕਦੀ ਸ਼ਾਹੀ ਤੱਕ ਸੁੱਟ ਦਿੱਤੀ ਜਾਂਦੀ ਸੀ, ਕਿ ਮੇਰਾ ਖਿਆਲ ਆ ਉਹਨੇ ਵੀ ਕਦੀ ਆਪਣੇ ਨੂੰ ਇਸ ਤਰ੍ਹਾਂ ਸੱਤ ਚਾਰ ਦੇ ਬਕਸੇ 'ਚ ਬੰਦ ਕਰਕੇ ਲੋਕਾਂ ਨੂੰ ਸੰਬੋਧਨ ਨਹੀਂ ਕੀਤਾ ਹੋਣਾ। ਇੱਥੋਂ ਤੱਕ ਸਾਰ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਪੰਦਰਾਂ ਤੋਂ ਉਹਦੇ ਸਭ ਤੋਂ ਮਾੜੇ ਜਿਹੜੇ ਦਿਨ ਸ਼ੁਰੂ ਹੋਏ, ਜਦੋਂ ਬੇਅਦਬੀ ਹੋਈ ਸੀਗੀ ਔਰ ਦੁਨੀਆ ਭਰ ਦੇ ਵਿੱਚ ਗੁੱਸੇ ਦੀ ਲਹਿਰ ਸੀਗੀ, ਸ਼ਾਇਦ ਉਹਦਾ ਉਦੋਂ ਇੰਨਾ ਨੁਕਸਾਨ ਵੀ ਹੋ ਸਕਦਾ ਸੀਗਾ, ਉਹਨੇ ਵੀ ਕਦੀ ਇਸ ਤਰ੍ਹਾਂ ਆਪਣੇ ਆਪ ਨੂੰ ਬਕਸੇ 'ਚ ਬੰਦ ਕਰਕੇ ਭਾਸ਼ਣ ਨਹੀਂ ਸੀ ਕੀਤਾ। ਤੇ ਫਿਰ ਆਪਾਂ ਨੂੰ ਐਡਾ ਕਾਹਦਾ ਖਤਰਾ, ਆਪਾਂ ਉਹਦੇ ਨਾਲੋਂ ਵੀ ਮਤਲਬ ਮਾੜੇ ਬਣ ਗਏ ਆ punjab ਲਈ। ਹੁਣ ਤੇ ਕੀ, ਕਦੇ ਕੋਵਿਡ ਦੇ ਵਿੱਚ ਜਦੋਂ ਭਰ ਕੋਵਿਡ ਸੀਗਾ ਉਦੋਂ ਵੀ ਦੇਸ਼ ਦਾ ਝੰਡਾ ਜਿਹੜਾ ਛੱਬੀ ਜਨਵਰੀ ਨੂੰ, ਪੰਦਰਾਂ ਅਗਸਤ ਨੂੰ ਇਸੇ ਤਰੀਕੇ ਲਹਿਰਾਇਆ ਜਾਂਦਾ ਸੀਗਾ। ਕੋਵਿਡ ਦੇ ਦੌਰਾਨ ਵੀ ਕਿਸੇ ਨੇ ਬਕਸੇ 'ਚ ਬੰਦ ਹੋ ਕੇ ਭਾਸ਼ਣ ਨਹੀਂ ਸੀ ਦਿੱਤਾ ਜਾਂ ਝੰਡਾ ਨਹੀਂ ਸੀ ਲਹਿਰਾਇਆ ਜਿਹੜਾ ਵਾ, ਉਦੋਂ ਵੀ ਇਹੋ ਜਿਹਾ ਮਾਹੌਲ ਜਿਹੜਾ ਪੈਦਾ ਨਹੀਂ ਸੀ ਕੀਤਾ ਗਿਆ। ਫਿਰ ਹੁਣ ਇਹੋ ਜਿਹੇ ਕਿਹੜੇ ਹਾਲਾਤ ਬਣ ਗਏ ਆ ਜਿਹਦੇ ਕਰਕੇ ਲੋਕਾਂ ਤੋਂ ਡਰ ਲੱਗਣਾ ਸ਼ੁਰੂ ਹੋ ਗਿਆ? ਪਰਸੋਂ ਹੀ ਤੁਹਾਡੇ ਨਾਲ ਲੱਗਦੇ ਜਿਹੜਾ ਸੂਬਾ ਤੁਹਾਡਾ ਕੀ ਸਾਡਾ ਸਾਰਿਆਂ ਦੇ ਨਾਲ ਲੱਗਦਾ ਸੂਬਾ ਵਾ, ਜੰਮੂ ਕਸ਼ਮੀਰ ਦੇ ਵਿੱਚ, ਉਹਨੂੰ ਵੀ ਆਜ਼ਾਦ ਹੋਏ ਅਠੱਤਰ ਸਾਲ ਹੋ ਗਏ ਆ ਔਰ ਅਠੱਤਰ ਸਾਲਾਂ ਤੋਂ ਉੱਥੇ ਮਾਹੌਲ ਖਰਾਬ ਹੈ, ਕਦੀ ਬੰਬ ਚੱਲਦੇ ਆ, ਕਦੀ ਮਤਲਬ ਪੱਕੀ ਜੰਗ ਲੱਗ ਜਾਂਦੀ ਆ ਮਹੀਨਾ ਮਹੀਨਾ ਜਿਹੜੀ ਨਾਲ ਦੇ ਮੁਲਕ ਦੇ ਨਾਲ ਆ, ਇੰਨਾ ਕਤਲੇਆਮ ਹੁੰਦਾ ਵਾ। ਉੱਥੋਂ ਦੇ ਉਪ ਰਾਜਪਾਲ ਜਿਹੜੇ ਆ, ਜਿਹੜੇ ਉੱਥੋਂ ਦੇ ਮਤਲਬ ਗਵਰਨਰ ਆ, ਮਨੋਜ ਸਿਨਹਾ, ਸ਼੍ਰੀ ਮਨੋਜ ਸਿਨਹਾ, ਉਹਨਾਂ ਵੀ ਤੁਹਾਡੇ ਵਾਂਗ ਬਕਸੇ 'ਚ ਬੰਦ ਹੋ ਕੇ ਭਾਸ਼ਣ ਨਹੀਂ ਦਿੱਤਾ, ਖੁੱਲ੍ਹੇਆਮ ਭਾਸ਼ਣ ਕੀਤਾ ਤੇ ਲੋਕਾਂ ਨੂੰ ਸੰਬੋਧਨ ਕੀਤਾ ਵਾ। ਫਿਰ ਤੁਹਾਨੂੰ ਐਡਾ ਕਾਹਦਾ ਖਤਰਾ ਜਿਹੜਾ ਮਹਿਸੂਸ ਹੋਣ ਲੱਗ ਪਿਆ? ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਪੰਜਾਬ 'ਚ ਬੜਾ ਅਮਨ ਅਮਾਨ ਹੈ, ਪੰਜਾਬ ਦੇ ਹਾਲਾਤ ਜਿਹੜੇ ਉਹ ਕਾਬੂ ਦੇ ਵਿੱਚ ਨੇ, ਪੰਜਾਬ ਦੇ ਵਿੱਚ ਤੁਸੀਂ ਲੋਕਾਂ ਨੂੰ ਸੱਦਾ ਦਿੰਦੇ ਹੋ ਕਿ ਪੈਸਾ ਇਨਵੈਸਟ ਕਰੋ, ਵੱਡੇ ਵੱਡੇ ਲੋਕ ਇੱਥੇ ਆਉਣ, ਪੈਸਾ ਇਨਵੈਸਟ ਕਰਨ, ਤੇ ਦੂਜੇ ਪਾਸੇ ਤੁਸੀਂ ਆਪ ਹੀ ਖੁਦ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਫਿਰ ਲੋਕ ਆਪਣੇ ਆਪ ਨੂੰ, ਇਨਵੈਸਟਰ ਆਪਣੇ ਆਪ ਨੂੰ, ਪੰਜਾਬ ਦੀ ਜਨਤਾ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਮਹਿਸੂਸ ਕਰ ਸਕਦੀ ਹੈ? ਇਸ ਚੀਜ਼ ਦਾ ਤੁਸੀਂ ਜਵਾਬ ਦਿਓਗੇ? ਮੇਰੇ ਵੱਲੋਂ ਇੱਕ ਸਲਾਹ ਵਾ, ਪਛਾ- ਪੰਜਾਬ ਦਾ ਬਸ਼ਿੰਦਾ ਹੋਣ ਦੇ ਨਾਤੇ, ਪੰਜਾਬ ਤੇਰਾ ਸ਼ੁਭ ਚਿੰਤਕ ਹੋਣ ਦੇ ਨਾਤੇ, ਮੈਂ ਕਦੀ ਵੀ, ਮੈਂ ਤੈਨੂੰ ਇੱਕ ਗੱਲ ਕਹਿਣਾ ਵਾਂ ਕਿ ਮੇਰੀ ਨਜ਼ਰ 'ਚ ਕਦੀ ਵੀ ਨਹੀਂ ਮੈਂ ਚਾਹੁੰਦਾ ਵੀ ਪਿਛਲੇ ਜਿਹੜੇ ਉਹ ਰਾਜ ਕਰਨ, ਉਹਨਾਂ ਨਾਲੋਂ ਤੂੰ ਕਿਤੇ ਚੰਗਾ ਵਾ। ਜਿੰਨਾ ਚਿਰ ਪੰਜਾਬ ਨੂੰ ਅਗਲਾ ਬਦਲ ਨਹੀਂ ਮਿਲਦਾ, ਪਿਛਲਿਆਂ ਦੇ ਹੱਥ 'ਚ ਅਸੀਂ ਸੱਤਾ ਨਹੀਂ ਦੇਣੀ ਚਾਹੁੰਦੇ, ਪਿਛਲਿਆਂ ਨੂੰ ਅਸੀਂ ਦੁਬਾਰਾ ਨਹੀਂ ਢਾਉਣਾ ਚਾਹੁੰਦੇ ਜਿਨ੍ਹਾਂ ਨੂੰ ਗਲੋਂ ਲਾਹਿਆ ਵਾ। ਪਰ ਜੇ ਤੂੰ ਵੀ ਆਪਣਿਆਂ ਨਾਲ ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦਿਆਂਗਾ ਕਰ ਦੇਂਗਾ ਤੇ ਫਿਰ ਲੋਕਾਂ ਨੇ ਤੈਨੂੰ ਦੂਰ ਕਰ ਦੇਣਾ ਵੀ ਆਪਣਿਆਂ ਤੋਂ ਇੰਨਾ ਦੂਰ ਨਾ ਹੋਵੋ। ਆਪਣੇ ਭਾਵ ਮੈਂ ਨਹੀਂ ਕਹਿੰਦਾ ਮੇਰੇ ਤੋਂ, ਮੇਰੇ ਤੋਂ ਲੱਖ ਦੂਰ ਰਹਿ ਭਰਾਵਾ ਤੂੰ, ਆਪਣਿਆਂ ਤੋਂ, ਜਨਤਾ ਤੋਂ ਇੰਨਾ ਦੂਰ ਨਾ ਹੋਵੋ ਕਿ ਜਨਤਾ ਤੁਹਾਨੂੰ ਪੱਕਾ ਹੀ ਦੂਰ ਕਰ ਦੇਵੇ। ਦੂਰ ਹੋਣ ਨਾਲੋਂ ਆਪਣੇ ਦੇ ਵਿੱਚ ਕਮੀਆਂ ਲੱਭੋ, ਆਪਣੇ ਵਿੱਚ ਕਮਜ਼ੋਰੀਆਂ ਲੱਭੋ। ਰੇਹੜਿਆਂ ਦੇ ਉੱਤੇ, ਗੱਡਿਆਂ ਦੇ ਉੱਤੇ ਕਦੀ ਝਾਤੀ ਮਾਰੀ ਆਪਣੇ ਆਪ ਦੇ ਵਿੱਚ? ਰੇਹੜਿਆਂ ਦੇ ਉੱਤੇ, ਗੱਡਿਆਂ ਦੇ ਉੱਤੇ, ਟਰਾਲੀਆਂ ਦੇ ਉੱਤੇ ਚੜ੍ਹ ਕੇ ਭਾਸ਼ਣ ਦੇ ਕੇ ਤੇ ਭੀੜ ਇਕੱਠੀ ਕਰਨ ਵਾਲਾ ਨੇਤਾ ਸਾਡਾ bhagwant maan, ਉਹਨੂੰ ਇੰਨਾ ਕੀ ਡਰ ਸਤਾਉਣ ਲੱਗ ਪਿਆ ਕਿ ਉਹਨੂੰ ਭੀੜ ਹੀ ਡਰਾਉਣ ਲੱਗ ਪਈ, ਉਹਨੂੰ ਆਪਣੇ ਲੋਕਾਂ ਦੀ ਭੀੜ ਹੀ ਡਰਾਉਣ ਲੱਗ ਪਈ। ਸਾਨੂੰ ਪਹਿਲਾਂ ਵਾਲਾ bhagwant maan ਚਾਹੀਦਾ ਵਾ। ਇਹ bhagwant maan ਬਕਸਿਆਂ 'ਚ ਬੰਦ ਕਰਨ ਵਾਲਾ bhagwant maan ਅਸੀਂ ਨਹੀਂ ਸੀ ਚੁਣਿਆ। ਆਪਣੇ ਲੋਕ ਨੇ ਯਾਰ ਵੱਧ ਤੋਂ ਵੱਧ ਵਿਰੋਧ ਕਰਨਗੇ ਤੇਰੇ ਅੱਗੇ ਖਲੋ ਕੇ, ਵੱਧ ਤੋਂ ਵੱਧ ਤੇਰੇ ਅੱਗੇ ਮੰਗ ਕਰਨਗੇ, ਕੋਈ ਨਾ ਕੋਈ ਆਪਣੇ ਪੰਜਾਬ ਦੇ ਸੂਬੇ ਲਈ, ਆਪਣੇ ਲੋਕਾਂ ਲਈ, ਆਪਣੇ ਆਪ ਲਈ ਕੋਈ ਮੰਗ ਕਰਨਗੇ, ਕੋਈ ਮਾਰ ਥੋੜ੍ਹੀ ਦੇਣਗੇ ਯਾਰ ਤੈਨੂੰ। ਕਦੀ ਇਕੱਲਾ ਨਿਕਲ ਕੇ ਤੇ ਵੇਖ, ਜੀਣਾ ਮਰਨਾ ਪਰਮਾਤਮਾ ਦੇ ਹੱਥ ਦੇ ਵਿੱਚ ਆ, ਕਿਤੇ ਇਕੱਲੇ ਨਿਕਲ ਕੇ ਤੇ ਵੇਖੋ, ਦੋ ਚਾਰ ਬੰਦੇ ਲੈ ਕੇ ਨਿਕਲੋ। ਮੈਂ ਨਹੀਂ ਕਹਿੰਦਾ ਸ਼ੈਤਾਨ ਬੰਦੇ ਵੀ ਹੁੰਦੇ ਆ ਵਿੱਚ, ਜੇ ਕਿਸੇ ਨੇ ਮਾਰਨ ਤੇ ਆਉਣਾ ਤੇ ਫਿਰ ਵੱਡੇ ਵੱਡੇ ਨਹੀਂ ਰਹੇ ਯਾਰ। ਇੱਕ ਗੱਲ ਹਮੇਸ਼ਾ ਆਪਦੇ ਦਿਮਾਗ 'ਚ ਰੱਖੋ ਮਾਨ ਸਾਹਿਬ, ਇਸ ਕੁਰਸੀ ਤੇ ਤੁਸੀਂ ਓਨੀ ਦੇਰ ਹੋ ਜਿੰਨੀ ਦੇਰ ਆਵਾਮ ਤੁਹਾਡੇ ਨਾਲ ਹੈ। ਆਵਾਮ ਮਤਲਬ ਜਨਤਾ, ਪਬਲਿਕ ਤੁਹਾਡੇ ਨਾਲ ਹੈ। ਜੇ ਆਵਾਮ ਮਾਰਨ ਤੇ ਆ ਜਾਏ ਤੇ ਗੱਦੀਆਂ ਲਾਹੁਣ ਦੇ ਉੱਤੇ ਆ ਜਾਏ ਨਾ, ਫਿਰ ਉਹ ਚੋਰਾਂ ਤੇ ਅੱਤਵਾਦੀਆਂ ਵਾਂਗ ਹਮਲਾ ਹਮਲਾ ਨਹੀਂ ਕਰਦੀ, ਉਹ ਲਲਕਾਰ ਕੇ ਗੱਦੀ ਤੋਂ ਲਾਹੁੰਦੀ ਹੈ, ਲਲਕਾਰ ਕੇ ਮਾਰਦੀ ਹੈ। ਫਿਰ ਬਚਦਾ ਕੋਈ ਨਹੀਂ ਜਦੋਂ ਆਵਾਮ ਤੁਹਾਡੇ ਉਲਟ ਹੋ ਜਾਵੇ। ਤੇ ਅੱਜ ਤੱਕ ਬਚਿਆ ਕੌਣ ਹੈ? ਸਦਾਮ ਹੁਸੈਨ ਬਚਿਆ?
ਅਫਗਾਨਿਸਤਾਨ ਬਚਿਆ, ਸੀਰੀਆ ਬਚਿਆ ਜਿੱਥੋਂ ਸ਼ਾਸਕ ਲਾਹੇ ਆ? ਇੱਥੋਂ ਤੱਕ ਆ ਸ਼ੇਖ ਹਸੀਨਾ ਆ, ਤਾਜੀ ਤਾਜੀ ਅਜੇ ਪੰਦਰਾਂ ਦਿਨ ਪੁਰਾਣੀ ਗੱਲ ਨਹੀਂ ਗੀ ਵੀ ਪੰਦਰਾਂ ਸਾਲ ਉਹਨੇ ਰਾਜ ਕੀਤਾ ਹੋਵੇ, ਟੌਰ ਨਾਲ ਰਾਜ ਕੀਤਾ ਹੋਵੇ, ਤੇ ਉਹਨੂੰ ਦੇਸ਼ ਛੱਡਣ ਲਈ ਪੰਤਾਲੀ ਮਿੰਟ ਮਿਲੇ ਸੀਗੇ। ਪੰਤਾਲੀ ਮਿੰਟ ਦੇ ਵਿੱਚ ਵਿੱਚ ਨਿਕਲ ਜਾ ਸਾਡਾ ਦੇਸ਼ ਛੱਡ ਕੇ, ਅਸੀਂ ਤੈਨੂੰ ਦੇਸ਼ ਚੋਂ ਕੱਢਣਾ ਚਾਹੁੰਦੇ, ਔਰ ਭੀੜ ਨੇ ਲਲਕਾਰ ਕੇ ਕੱਢਿਆ ਸੀਗਾ। ਸੋ ਮੈਂ ਇੱਕ ਗੱਲ ਤੁਹਾਨੂੰ ਸਲਾਹ ਦਿੰਨਾ ਕਿ ਇਸ ਆਵਾਮ ਦੀਆਂ ਜਿਹੜੀਆਂ ਭਾਵਨਾਵਾਂ ਵਾ ਨਾ, ਉਹਦਾ ਖਿਆਲ ਰੱਖੋ। ਅਜੇ ਤੱਕ ਉਹ ਮਾਹੌਲ ਨਹੀਂ ਬਣਿਆ ਤੁਹਾਡੇ ਪ੍ਰਤੀ, ਇੰਨੀ ਨਫ਼ਰਤ ਪੰਜਾਬੀ ਤੈਨੂੰ ਨਹੀਂ ਕਰਦੇ ਅਜੇ, ਵਿਰੋਧੀ ਜੋ ਮਰਜ਼ੀ ਕਹੀ ਜਾਣ। ਪੰਜਾਬ 'ਚ ਜੇ ਤੈਨੂੰ ਨਾ ਚਾਹਣ ਵਾਲੇ ਲੋਕ ਹੋਣਗੇ ਨਾ, ਤਾਂ ਮੈਂ ਸਮਝਦਾ ਵਾਂ ਕਿ ਤੈਨੂੰ ਚਾਹਣ ਵਾਲੇ ਲੋਕ ਵੀ ਬਹੁਤ ਸਾਰੇ ਆ। ਉਹਨਾਂ ਦੀ ਗਿਣਤੀ ਨਫ਼ਰਤ ਕਰਨ ਵਾਲਿਆਂ ਦੀ ਨਾ ਵਧਣ ਦਿਓ, ਸਗੋਂ ਆਪਣੇ ਚਾਹਣ ਵਾਲਿਆਂ ਦੀ ਗਿਣਤੀ ਵਧਾਓ ਤੇ ਟੌਰ ਦੇ ਨਾਲ ਰਹੋ। ਮੈਂ ਅਖੀਰ ਦੇ ਵਿੱਚ ਤੈਨੂੰ ਨਦੀਮ ਸ਼ਾਦ ਸਾਹਿਬ ਦਾ ਇੱਕ ਸ਼ੇਰ ਆ ਜਿਹੜਾ ਪੰਜਾਬ ਦੀ ਜਨਤਾ ਦੇ ਉੱਤੇ ਤੇ ਅੱਜ ਦੀ ਤਰੀਕ ਦੇ ਵਿੱਚ ਤੁਹਾਡੇ ਉੱਤੇ ਖੂਬ ਢੁਕਦਾ ਵਾ ਕਿ ਕਰਮ ਇਹ ਥਾ ਕਿ ਕਰਮ ਇਹ ਥਾ ਕਿ ਭੰਵਰ ਸੇ ਤੋ ਹਮ ਉਭਾਰੇ ਗਏ, ਕਰਮ ਇਹ ਥਾ ਕਿ ਭੰਵਰ ਸੇ ਤੋ ਹਮ ਉਭਾਰੇ ਗਏ, ਸਿਤਮ ਇਹ ਹੈ ਕਿ ਕਿਨਾਰੇ ਪੇ ਲਾ ਕੇ ਮਾਰੇ ਗਏ। ਜਬ ਆਏ ਵਕਤ ਜਬ ਆਏ ਵਕਤ ਤੋ ਮਨਸਦ, ਮਨਸਦ ਕਹਿੰਦੇ ਗੱਦੀ ਨੂੰ, ਜਬ ਆਏ ਵਕਤ ਤੋ ਮਨਸਦ ਸੇ ਖੁਦ ਹੀ ਉਤਰ ਜਾਣਾ, ਜੋ ਨਹੀਂ ਉਤਰੇ ਫਿਰ ਉਹ ਉਤਾਰੇ ਗਏ।